ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਪੇਜ ਤੇ। ਤੇ ਅੱਜ ਆਪਾਂ ਖੜੇ ਆ ਪਿੰਡ Kauloke, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਦੋਸਤੋ, ਬਾਈ ਹੁਣਾਂ ਕੋਲੇ ਤਿੰਨ ਟੌਪ ਦੇ ਨਗੀਨੇ ਆ ਤੇ ਆਜੋ ਕਰਦੇ ਆ ਬਾਈ ਨਾਲ ਗੱਲ ਤੇ ਦਿੰਨੇ ਆ ਕੱਲੀ ਕੱਲੀ ਦੀ ਡਿਟੇਲ। ਹਾਂਜੀ ਬਾਈ ਜੀ, ਆ ਇਹਦੇ ਬਾਰੇ ਦੱਸੋ ਪਹਿਲਾਂ, ਆਹ ਗਾਂ ਬਾਰੇ।
ਇਹ ਬਾਈ ਪਰਸੋਂ ਸੂਈ ਹੈ।
ਪਰਸੋਂ ਸੂਈ ਹੈ ਜੀ। ਕਿੰਨਵੇਂ ਸੂਏ ਸੂਈ ਹੈ ਬਾਈ ਇਹ?
ਹਾਂ, ਤੀਜੇ ਸੂਏ ਸੂਈ ਹੈ ਵੀਰੇ।
ਤੇ ਬੌਲਾ ਕਿੰਨਾ ਕੁ ਆ ਜੀ ਇਹ ਥੱਲੇ?
ਹੁਣ ਦਸ ਕਿਲੋ ਹੋਊ।
ਬਾਈ ਕਹਿੰਦਾ ਦਸ ਕਿਲੋ ਬੋਲਾ ਤੇ ਪਰਸੋਂ ਸੂਈ ਹੈ ਜੀ, ਤੀਜੇ ਸੂਏ। ਤੇ ਗਾਂ ਦੀ ਤੁਸੀਂ ਫੇਸ ਕੁਆਲਿਟੀ ਦੇਖ ਸਕਦੇ ਹੋ। ਮਗਰ ਕੀ ਹੈ ਬਾਈ ਇਹਦੇ?
ਮਗਰ ਬੱਚਾ ਹੈ।
ਮਗਰ ਬਾਈ ਕਹਿੰਦਾ ਬੱਚਾ ਹੈ। ਤੇ ਕੱਦ ਕਾਠ ਵੀ ਮਿੱਤਰੋ ਗਾਂ ਦਾ ਚੰਗਾ ਤੇ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਖੋਲ ਕੇ ਦਿਖਾਈ ਮ- ਮਾੜੀ ਜੀ ਬਾਈ। ਥਣ ਥੂਣ ਪੂਰੇ ਸਾਫ਼ ਹੈ ਮਿੱਤਰੋ। ਬਸ ਮੋੜ ਲਿਆ ਬਾਈ, ਮੋੜ ਲਿਆ। ਤੇ ਮੁੱਲ ਮੱਲ ਕੀ ਕਰਦਾ ਬਾਈ ਇਹਦਾ?
ਮੁੱਲ ਮੌਕੇ ਤੇ ਹੀ ਕਰਨਾ।
ਮੌਕੇ ਤੇ ਬਾਈ ਕਹਿੰਦਾ। ਤੇ ਦੂਜੀ ਗਾਂ ਬਾਰੇ ਦੱਸ ਕਰਾਂ ਜਾ। ਆਹ ਦੂਜੀ ਗਾਂ ਤੁਸੀਂ ਦੇਖ ਸਕਦੇ ਹੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਕੱਦ ਕਾਠ ਬਹੁਤ ਚੰਗਾ ਇਹਦਾ ਮਿੱਤਰੋ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਮੁੱਠੀ ਵਾਲੇ ਥਣ ਹੈ। ਇਹ ਸੂਈ ਵੀ ਹੈ ਬਾਈ ਕਿ ਸੂਣਾ ਇਹਨੇ?
ਹਾਂ, ਸੂਈ ਹੈ, ਸੂਈ ਰਾਤ ਸੂਈ ਹੈ ਵੀਰੇ।
ਰਾਤ ਸੂਈ ਹੈ। ਤੇ ਮਗਰ ਕੀ ਇਹਦੇ ਬਾਈ? ਮੋੜ ਲਿਆ। ਬੱਚੀ
ਹਾਂ, ਇਹਦੇ ਬਾਅਦ
ਇਹਦੇ ਮਗਰ ਬਾਈ ਆਹ ਬੱਚੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਹੈ, ਚੰਗੀ ਨਸਲ ਦੀ ਹੈ।
ਨਹੀਂ।
ਚੈੱਕ ਕਰ ਸਕਦੇ ਹੋ, ਪੂਰੀ ਚੰਗੀ ਹੈ ਗਾਂ। ਕਿੰਨਵੇਂ ਸੂਏ ਸੂਈ ਹੈ ਬਾਈ ਇਹ?
ਵੀਰੇ ਤੀਜੇ ਸੂਏ ਸੂਈ ਹੈ।
ਇਹ ਵੀ ਬਾਈ ਕਹਿੰਦਾ ਤੀਜੇ ਸੂਏ ਸੂਈ ਹੈ। ਕੱਦ ਕਾਠ ਵੀ ਬਹੁਤ ਹੈ ਮਿੱਤਰੋ।
ਦੁੱਧ ਵੀ ਦੇਊਗੀ ਪੈਂਤੀ ਕਿਲੋ।
ਦੁੱਧ ਬਾਈ ਕਹਿੰਦਾ ਪੈਂਤੀ ਕਿਲੋ ਦੇਊਗੀ। ਤੇ ਤੀਜੀ ਗਾਂ ਬਾਰੇ ਦੱਸੀ ਬਾਈ ਕਿਹੜੀ ਹੈ?
ਇਹ ਆ।
ਤੀਜੀ ਗਾਂ ਹੈ ਮਿੱਤਰੋ, ਤੁਸੀਂ ਦੇਖ ਸਕਦੇ ਹੋ।
ਇਹਦੇ ਕੋਲ ਬੱਚਾ ਵੀ ਨਹੀਂ ਬਾਈ।
ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਕੱਦ ਕਾਠ ਵੀ ਮਿੱਤਰੋ ਬਹੁਤ ਚੰਗਾ ਦਾ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲੇ ਥਣ ਹੈ। ਇਹ ਬਾਈ ਸੂਣ ਵਾਲੀ ਹੈ ਕਿ ਸੂਈ ਵੀ ਹੈ?
ਇਹ ਤੋਕੜਾ ਵੀਰੇ, ਤੋਕੜਾ ਤੋਕੜਾ। ਇਹ ਮੰਨ ਲਾ ਦੋ ਮਹੀਨੇ ਹੋ ਗਏ ਸੂਈ ਨੂੰ ਭਰਾ।
ਤੋਕੜ ਹੈ ਬਾਈ ਇਹ ਕਹਿੰਦਾ, ਇਹ ਮਗਰ ਬੱਚਾ ਹੈ ਨਹੀਂ। ਮੋੜ ਲਿਆ ਬਾਈ, ਮੋੜ ਲਿਆ। ਕਰ ਸਕਦੇ ਹੋ ਤੁਸੀਂ। ਤੇ ਬਾਈ ਦੁੱਧ ਕਿੰਨਾ ਕੁ ਇਹਦੇ ਥੱਲੇ?
ਹੁਣ ਹੋਊਗਾ ਬਾਈ ਪੰਦਰਾਂ ਕਿਲੋ।
ਇਹਦੇ ਥੱਲੇ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਹੈ, ਦੇਖ ਸਕਦੇ ਹੋ। ਤੇ ਰੇਟ ਬਾਈ ਕਹਿੰਦਾ ਬਾਈ ਤਿੰਨਾਂ ਦਾ ਆਪਾਂ ਮੌਕੇ ਤੇ ਕਰ ਲਾਂਗੇ।
ਦੋ ਤਿੰਨ ਮਹੀਨੇ ਦੀ ਵੀਰੇ ਸੂਈ ਵੀ ਇਹ।
ਦੁਬਾਰੇ ਫੇਰ ਦੇਖ ਲਓ, ਇੱਕ ਤਾਂ ਆਹ ਗਾਂ ਹੈ, ਇੱਕ ਆਹ ਖੜੀ ਹੈ ਜੀ।
ਇਹ ਸੂਈ ਵੀ ਆ, ਮਗਰ ਬੱਚੀ ਹੈ ਵੀਰੇ।
ਇਹ ਸੂਈ ਵੀ ਹੈ, ਇਹਦੇ ਮਗਰ ਆਹ ਬੱਛੀ ਹੈ।